ਅਰਦਾਸ ਕਰਨ ਦੀ ਕੁਝ ਮਰਜ਼ਾਦਾ ਹੈ, ਕੋਈ ਤਰੀਕਾ ਹੈ।
ਅਰਦਾਸ ਕਰਨ ਦੀ ਕੁਝ ਮਰਜ਼ਾਦਾ ਹੈ, ਤਰੀਕਾ ਹੈ।
ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਜੀ ਕੀ ਬਿਰਥਾ ਹੋਏ ਗੁਰ ਪਹਿ ਅਰਦਾਸ ਕਰ।
ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਜੀ ਕੀ ਬਿਰਥਾ ਹੋਏ ਗੁਰ ਅਰਦਾਸ ਕਰ।
ਅਰਦਾਸ ਕਰਨੀ ਕਿਵੇਂ ਹੈ ਪਾਤਸ਼ਾਹ, ਇਹ ਵੀ ਦੱਸ ਦਿਓ।
ਅਰਦਾਸ ਕਰਨੀ ਕਿਵੇਂ ਪਾਤਸ਼ਾਹ, ਇਹ ਵੀ ਦੱਸ ਦਿਓ।
ਗੁਰੂ ਗ੍ਰੰਥ ਸਾਹਿਬ ਬਾਰੇ ਕਹਿੰਦੇ, ਛੋੜ ਸਿਆਣਪ ਸਗਲ ਮਨ ਤਨ ਅਰਪ ਧਰ।
ਗੁਰੂ ਗ੍ਰੰਥ ਸਾਹਿਬ ਬਾਰੇ ਕਹਿੰਦੇ, ਛੋੜ ਸਿਆਣਪ ਸਗਲ ਮਨ ਤਨ ਅਰਪ ਧਰ।
ਆਪਣੀਆਂ ਸਿਆਣਪਾਂ, ਆਪਣੀ ਅਕਲ ਆਦਿਕ ਛੱਡ ਕੇ ਨਾ ਤੂੰ ਗੁਰੂ ਦੇ ਅੱਗੇ ਤਰਲਾ ਲੈ, ਅਰਦਾਸ ਕਰ।
ਆਪਣੀਆਂ ਸਿਆਣਪਾਂ, ਆਪਣੀ ਅਕਲ ਆਦਿ ਛੱਡ ਕੇ ਨਾ ਗੁਰੂ ਦੇ ਅੱਗੇ ਤਰਲਾ ਲੈ, ਅਰਦਾਸ ਕਰ।
ਫਿਰ ਕੀ ਹੋਏਗਾ?
ਫਿਰ ਕੀ ਹੋਏਗਾ?
ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ।
ਅਰਦਾਸ ਦੇ ਵਿੱਚ ਇੰਨੀ ਪਾਵਰ ਹੈ ਜੀ, ਤਾਕਤ ਹੈ।
ਅਰਦਾਸ ਦੇ ਵਿੱਚ ਇੰਨੀ ਪਾਵਰ ਹੈ ਜੀ, ਤਾਕਤ ਹੈ।
ਤੇ ਭਾਈ ਮੱਖਣ ਸ਼ਾਹ ਲੁਬਾਣੇ ਨੇ ਆਪਣੇ ਪੈਰ ਧੋਤੇ ਔਰ ਗੁਰੂ ਚਰਨਾਂ ਦੇ ਵਿੱਚ ਅਰਦਾਸ ਕੀਤੀ ਹੈ, ਸਤਿਗੁਰੂ
ਤੇ ਭਾਈ ਮੱਖਣ ਸ਼ਾਹ ਲੁਬਾਣੇ ਨੇ ਆਪਣੇ ਪੈਰ ਧੋਤੇ ਔਰ ਗੁਰੂ ਚਰਨਾਂ ਦੇ ਵਿੱਚ ਅਰਦਾਸ ਕੀਤੀ ਹੈ, ਸਤਿਗੁਰੂ
ਮੇਰਾ ਬੇੜਾ ਡੁੱਬਦਾ ਪਿਆ, ਮੇਰਾ ਜਹਾਜ਼ ਡੁੱਬ ਰਿਹਾ, ਲੱਖਾਂ ਦਾ ਨੁਕਸਾਨ ਜਿਹੜਾ ਮੇਰਾ ਹੋ ਜਾਣਾ, ਤੁਸੀਂ ਕਿਰਪਾ ਕਰ ਦਿਓ, ਮੇਰਾ ਡੁੱਬ ਰਿਹਾ ਬੇੜਾ ਬੰਨੇ ਲਾ ਦਿਓ।
ਮੇਰਾ ਬੇੜਾ ਡੁੱਬਦਾ ਪਿਆ, ਮੇਰਾ ਜਹਾਜ਼ ਡੁੱਬ ਰਿਹਾ, ਲੱਖਾਂ ਦਾ ਨੁਕਸਾਨ ਜਿਹੜਾ ਮੇਰਾ ਹੋ ਜਾਣਾ, ਤੁਸੀਂ ਕਿਰਪਾ ਕਰ ਦਿਓ, ਮੇਰਾ ਡੁੱਬ ਰਿਹਾ ਬੇੜਾ ਬੰਨੇ ਲਾ ਦਿਓ।
ਕਿਹਨੇ ਅਰਦਾਸ ਕੀਤੀ ਹੈ ਜੀ?
ਕਿਹਨੇ ਅਰਦਾਸ ਕੀਤੀ ਹੈ ਜੀ?
ਮੱਖਣ ਸ਼ਾਹ ਲੁਬਾਣੇ ਨੇ।
ਮੱਖਣ ਸ਼ਾਹ ਲੁਬਾਣੇ।
ਭਾਈ ਮੱਖਣ ਸ਼ਾਹ ਲੁਬਾਣੇ ਨੂੰ ਇਹ ਨਹੀਂ ਪਤਾ ਵੀ ਗੁਰਤਾ ਗੱਦੀ ਤੇ ਇਸ ਟਾਈਮ ਵਿਰਾਜਮਾਨ ਕੌਣ ਨੇ, ਨਹੀਂ ਪਤਾ ਇਸ ਗੱਲ ਦਾ।
ਭਾਈ ਮੱਖਣ ਸ਼ਾਹ ਲੁਬਾਣੇ ਨੂੰ ਇਹ ਨਹੀਂ ਪਤਾ ਵੀ ਗੁਰਤਾ ਗੱਦੀ ਤੇ ਇਸ ਟਾਈਮ ਵਿਰਾਜਮਾਨ ਕੌਣ ਨੇ, ਨਹੀਂ ਪਤਾ ਇਸ ਗੱਲ ਦਾ।
ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਇੰਨੀ ਕੁ ਰਮਜ ਜ਼ਰੂਰ ਦੇ ਗਏ ਸਨ, ਬਾਬਾ ਬਸੇ ਬਕਾਲੇ, ਇੰਨੀ ਕੁ ਰਮਜ ਜ਼ਰੂਰ ਦੇ ਗਏ ਸਨ ਉਹ।
ਤੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਇੰਨੀ ਕੁ ਰਮਜ ਜ਼ਰੂਰ ਦੇ ਗਏ ਸਨ, ਬਾਬਾ ਬਸੇ ਬਕਾਲੇ, ਇੰਨੀ ਕੁ ਰਮਜ ਜ਼ਰੂਰ ਦੇ ਗਏ ਸਨ।
ਪਰ ਇਹ ਨਹੀਂ ਪਤਾ ਸੀ ਵੀ ਗੁਰੂ ਹੈ ਕੌਣ, ਕਿੱਥੇ ਰਹਿੰਦਾ ਹੈ, ਕੋਈ ਨਾਂ ਦਾ ਜ਼ਿਕਰ ਨਹੀਂ ਕੀਤਾ।
ਪਰ ਇਹ ਨਹੀਂ ਪਤਾ ਸੀ ਵੀ ਗੁਰੂ ਹੈ ਕੌਣ, ਕਿੱਥੇ ਰਹਿੰਦਾ, ਕੋਈ ਨਾਂ ਦਾ ਜ਼ਿਕਰ ਨਹੀਂ ਕੀਤਾ।
ਗੁਰਮੁਖੋ, ਭਾਈ ਮੱਖਣ ਸ਼ਾਹ ਲੁਬਾਣੇ ਦੀ ਬੇਨਤੀ ਗੁਰੂ ਦਰ ਤੇ ਕਬੂਲੀ ਗਈ।
ਗੁਰਮੁਖੋ, ਭਾਈ ਮੱਖਣ ਸ਼ਾਹ ਲੁਬਾਣੇ ਦੀ ਬੇਨਤੀ ਗੁਰੂ ਦਰ ਤੇ ਕਬੂਲੀ ਗਈ।
ਬੇੜਾ ਬੰਨੇ ਲੱਗਿਆ ਜੀ।
ਬੇੜਾ ਬੰਨੇ ਲੱਗਿਆ ਜੀ।
ਭਾਈ ਮੱਖਣ ਸ਼ਾਹ ਲੁਬਾਣਾ
ਭਾਈ ਮੱਖਣ ਸ਼ਾਹ ਲੁਬਾਣਾ
ਬਾਬੇ ਬਕਾਲੇ ਦੀ ਧਰਤੀ ਤੇ ਗਿਆ।
ਬਾਬੇ ਬਕਾਲੇ ਦੀ ਧਰਤੀ ਤੇ ਗਿਆ।
ਕੁਝ ਭੇਟਾ ਲੈ ਕੇ, ਕੁਝ ਵਿਦਵਾਨ ਕਹਿੰਦੇ ਨੇ 500 ਮੋਹਰਾਂ ਲੈ ਕੇ ਗਿਆ।
ਕੁਝ ਭੇਟਾ ਲੈ ਕੇ, ਕੁਝ ਵਿਦਵਾਨ ਕਹਿੰਦੇ ਨੇ 500 ਮੋਹਰਾਂ ਲੈ ਕੇ ਗਿਆ।
ਚਲੋ ਜੀ, ਮੋਹਰਾਂ ਲੈ ਕੇ ਗਿਆ।
ਚਲੋ ਜੀ, ਮੋਹਰਾਂ ਲੈ ਕੇ ਗਿਆ।
ਜਦੋਂ ਮੱਖਣ ਸ਼ਾਹ ਲੁਬਾਣੇ ਦੀ ਆਉਣ ਦੀ ਖਬਰ ਦਾ ਪਤਾ ਲੱਗਿਆ ਨਾ, ਕਿਉਂਕਿ ਮੱਖਣ ਸ਼ਾਹ ਲੁਬਾਣਾ ਇੱਕ ਬਹੁਤ ਵੱਡਾ ਵਪਾਰੀ ਹੈ, ਬਹੁਤ ਵੱਡਾ ਇਹਦਾ ਕਾਰੋਬਾਰ ਹੈ, ਬਹੁਤ ਧਨੀ ਹੈ,
ਜਦੋਂ ਮੱਖਣ ਸ਼ਾਹ ਲੁਬਾਣੇ ਦੀ ਆਉਣ ਦੀ ਖਬਰ ਦਾ ਪਤਾ ਲੱਗਿਆ ਨਾ, ਮੱਖਣ ਸ਼ਾਹ ਲੁਬਾਣਾ ਇੱਕ ਬਹੁਤ ਵੱਡਾ ਵਪਾਰੀ ਹੈ, ਬਹੁਤ ਵੱਡਾ ਇਹਦਾ ਕਾਰੋਬਾਰ ਹੈ, ਬਹੁਤ ਧਨੀ ਹੈ,
ਬਹੁਤ ਪੈਸੇ ਵਾਲਾ ਹੈ।
ਬਹੁਤ ਪੈਸੇ ਵਾਲਾ ਹੈ।
ਜਦੋਂ ਇਹਨਾਂ ਲੋਕਾਂ ਨੂੰ ਪਤਾ ਲੱਗਿਆ ਵੀ ਮੱਖਣ ਸ਼ਾਹ ਲੁਬਾਣਾ ਇੱਥੇ ਆ ਰਿਹਾ ਹੈ, ਤੇ ਇਹਨਾਂ ਨੇ ਆਪੋ ਆਪਣੀਆਂ ਬਰਾਂਚਾਂ ਖੋਲ੍ਹ ਲਈਆਂ ਜੀ।
ਜਦੋਂ ਇਹਨਾਂ ਲੋਕਾਂ ਨੂੰ ਪਤਾ ਲੱਗਿਆ ਵੀ ਮੱਖਣ ਸ਼ਾਹ ਲੁਬਾਣਾ ਇੱਥੇ ਆ ਰਿਹਾ ਹੈ, ਤੇ ਇਹਨਾਂ ਨੇ ਆਪੋ ਆਪਣੀਆਂ ਬਰਾਂਚਾਂ ਖੋਲ੍ਹ ਲਈਆਂ ਜੀ।
ਉਸ ਟਾਈਮ
ਉਸ ਟਾਈਮ
ਆਪੋ ਆਪਣੀਆਂ ਬਰਾਂਚਾਂ ਖੋਲ੍ਹ ਲਈਆਂ, ਦੁਕਾਨਾਂ ਖੋਲ੍ਹ ਲਈਆਂ।
ਆਪੋ ਆਪਣੀਆਂ ਬਰਾਂਚਾਂ ਖੋਲ੍ਹ ਲਈਆਂ, ਦੁਕਾਨਾਂ ਖੋਲ੍ਹ ਲਈਆਂ।
ਧੀਰ ਮੱਲੀਏ ਨੇ ਆਪਣੀ ਬਰਾਂਚ ਖੋਲ੍ਹ ਲਈ, ਗੁਰੂ ਬਣ ਬਹਿ ਗਿਆ।
ਧੀਰ ਮੱਲੀਏ ਨੇ ਆਪਣੀ ਬਰਾਂਚ ਖੋਲ੍ਹ ਲਈ, ਗੁਰੂ ਬਣ ਬਹਿ ਗਿਆ।
ਪ੍ਰਿਥੀ ਚੰਦ ਅੱਡ ਬਾਬਾ ਬਣ ਕੇ ਬੈਠ ਗਿਆ।
ਪ੍ਰਿਥੀ ਚੰਦ ਅੱਡ ਬਾਬਾ ਬਣ ਕੇ ਬੈਠ ਗਿਆ।
ਹੋਰ ਬੇਅੰਤ ਜਿਹੜੇ ਗੁਰੂ ਨਾਨਕ ਦੇ ਘਰ ਦੇ ਵਿਰੋਧੀ ਸਨ, ਜਿਹੜੇ ਗੁਰੂ ਨਾਨਕ ਦੇ ਮਹਾਰਾਜ ਜੀ ਦੇ ਨਾਲ ਈਰਖਾ ਰੱਖਣ ਵਾਲੇ ਸਨ, ਜਿਹੜੇ ਗੁਰੂ ਨਾਨਕ ਦੇ ਘਰ ਦੇ ਸ਼ਰੀਕ ਸਨ, ਉਹਨਾਂ ਨੇ ਆਪਣੀਆਂ ਬਰਾਂਚਾਂ ਉਸ ਟਾਈਮ ਖੋਲ੍ਹ ਲਈਆਂ, ਗੁਰੂ ਬਣ ਕੇ ਬੈਠ ਗਏ।
ਹੋਰ ਬੇਅੰਤ ਜਿਹੜੇ ਗੁਰੂ ਨਾਨਕ ਦੇ ਘਰ ਦੇ ਵਿਰੋਧੀ ਸਨ, ਜਿਹੜੇ ਗੁਰੂ ਨਾਨਕ ਦੇ ਮਹਾਰਾਜ ਜੀ ਦੇ ਨਾਲ ਈਰਖਾ ਰੱਖਣ ਵਾਲੇ ਸਨ, ਜਿਹੜੇ ਗੁਰੂ ਨਾਨਕ ਦੇ ਘਰ ਦੇ ਸ਼ਰੀਕ ਸਨ, ਉਹਨਾਂ ਨੇ ਆਪਣੀਆਂ ਬਰਾਂਚਾਂ ਉਸ ਟਾਈਮ ਖੋਲ੍ਹ ਲਈਆਂ, ਗੁਰੂ ਬਣ ਕੇ ਬੈਠ ਗਏ।
ਗੁਰੂ ਬਣ ਕੇ ਬਹਿ ਗਏ ਜੀ,
ਗੁਰੂ ਬਣ ਕੇ ਬਹਿ ਗਏ ਜੀ।
ਤੇ ਆਪਣੇ ਤੇ ਚੌਰ ਝੁਲਾਉਣਾ, ਆਪਣੀ ਸੇਵਾ ਕਰਾਉਣੀ, ਤੇ ਆਪੋ ਆਪਣੇ ਕਹਿ ਲਈਏ ਸੇਵਕ ਵੀ ਛੱਡ ਦਿੱਤੇ।
ਤੇ ਆਪਣੇ ਤੇ ਚੌਰ ਝੁਲਾਉਣਾ, ਆਪਣੀ ਸੇਵਾ ਕਰਾਉਣੀ, ਤੇ ਆਪੋ ਆਪਣੇ ਕਹਿ ਲਈਏ ਸੇਵਕ ਵੀ ਛੱਡ ਦਿੱਤੇ।
ਕਿਤੇ ਤੁਸੀਂ ਮਾਰਕੀਟ ਦੇ ਵਿੱਚ ਜਾਈਓ, ਆਮ ਮਾਰਕੀਟ ਦੇ ਵਿੱਚ ਦੁਕਾਨਾਂ ਵਾਲਿਆਂ ਨੇ ਇੱਕ ਦੋ ਬੰਦੇ ਛੱਡੇ ਹੁੰਦੇ ਨੇ ਗਾਹਕ ਖਿੱਚਣ ਵਾਸਤੇ।
ਤੁਸੀਂ ਮਾਰਕੀਟ ਦੇ ਵਿੱਚ ਜਾਈਓ, ਆਮ ਮਾਰਕੀਟ ਵਿੱਚ ਦੁਕਾਨਾਂ ਵਾਲਿਆਂ ਨੇ ਇੱਕ ਦੋ ਬੰਦੇ ਛੱਡੇ ਹੁੰਦੇ ਨੇ ਗਾਹਕ ਖਿੱਚਣ ਵਾਸਤੇ।
ਉਹ ਤੁਹਾਨੂੰ ਕਹਿਣਗੇ ਜੀ ਆਓ ਸਾਡੀ ਦੁਕਾਨ 'ਤੇ ਬੜਾ ਸਸਤਾ ਸੌਦਾ ਹੈ, ਆਓ ਜੀ ਇੱਕ ਸੇਵਾ ਦਾ ਮੌਕਾ ਦਿਓ।
ਉਹ ਤੁਹਾਨੂੰ ਕਹਿਣਗੇ ਜੀ ਆਓ ਸਾਡੀ ਦੁਕਾਨ ਤੇ ਬੜਾ ਸਸਤਾ ਸੌਦਾ ਹੈ, ਆਓ ਜੀ ਇੱਕ ਸੇਵਾ ਦਾ ਮੌਕਾ ਦਿਓ।
ਉਹ ਕਹਿੰਦੇ ਨੇ ਨਾ ਵੀ ਇੱਕ ਗੇਲਾ ਆਓ ਭੈਣ ਬਣ ਕੇ, ਤੁਹਾਨੂੰ ਚੁੱਕ ਕੇ ਵੀ ਲੈ ਕੇ ਜਾਣਗੇ, ਇੱਥੋਂ ਤੱਕ ਉਹ ਮੈਂ ਵੇਖੇ ਨੇ।
ਉਹ ਕਹਿੰਦੇ ਨੇ ਨਾ ਇੱਕ ਗੇੜਾ ਆਓ ਭੈਣ ਬਣ ਕੇ, ਤੁਹਾਨੂੰ ਚੁੱਕ ਕੇ ਵੀ ਲੈ ਕੇ ਜਾਣਗੇ, ਇੱਥੋਂ ਤੱਕ ਉਹ ਮੈਂ ਵੇਖੇ ਨੇ।
ਤੁਹਾਨੂੰ ਕਹਿਣਗੇ ਸਾਡੀ ਦੁਕਾਨ 'ਤੇ ਇੱਕ ਗੇੜਾ ਆ ਜਾਓ, ਸੇਵਾ ਦਾ ਮੌਕਾ ਦਿਓ, ਲਿਓ ਭਵੇ ਨਾ ਪਰ ਆ ਜਾਓ ਜ਼ਰੂਰ।
ਤੁਹਾਨੂੰ ਕਹਿਣਗੇ ਸਾਡੀ ਦੁਕਾਨ ਤੇ ਇੱਕ ਗੇੜਾ ਆ ਜਾਓ, ਸੇਵਾ ਦਾ ਮੌਕਾ ਦਿਓ, ਲਿਓ ਭਵੇ ਨਾ ਪਰ ਆ ਜਾਓ ਜ਼ਰੂਰ।
ਇੱਦਾਂ ਗੁਰਮੁਖ ਪਿਆਰਿਓ ਇਹਨਾਂ ਨੇ ਆਪੋ ਆਪਣੇ ਸੇਵਾਦਾਰ ਵੀ ਰੱਖੇ ਨੇ।
ਇੱਦਾਂ ਗੁਰਮੁਖ ਪਿਆਰਿਓ ਇਹਨਾਂ ਨੇ ਆਪੋ ਆਪਣੇ ਸੇਵਾਦਾਰ ਵੀ ਰੱਖੇ ਨੇ।
ਉਹ ਗੁਰਮੁਖ ਪਿਆਰਿਓ ਕੋਈ ਪ੍ਰਿਥੀ ਚੰਦ ਦਾ ਪ੍ਰਚਾਰ ਕਰਦਾ, ਕੋਈ ਧੀਰਮੱਲ ਦਾ ਪ੍ਰਚਾਰ ਕਰਦਾ।
ਉਹ ਗੁਰਮੁਖ ਪਿਆਰਿਓ ਪ੍ਰਿਥੀ ਚੰਦ ਦਾ ਪ੍ਰਚਾਰ ਕਰਦਾ, ਧੀਰ ਮੱਲ ਦਾ ਪ੍ਰਚਾਰ ਕਰਦਾ।
22 ਮੰਜੀਆਂ ਲੱਗੀਆਂ ਨੇ ਜੀ।
22 ਮੰਜੀਆਂ ਲੱਗੀਆਂ ਨੇ ਜੀ।
ਸੱਚੇ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਰੀਕ ਤੇ 22 ਕੁ ਮੰਜੀਆਂ ਲਾ ਕੇ ਬੈਠੇ ਸਨ।
ਸੱਚੇ ਗੁਰੂ ਤੇਗ ਬਹਾਦਰ ਸਾਹਿਬ ਦੇ ਤੇ 22 ਮੰਜੀਆਂ ਲਾ ਕੇ ਬੈਠੇ ਸਨ।
ਅੱਜ ਗੁਰੂ ਦੇ ਸ਼ਰੀਕਾਂ ਦਾ ਹੜ੍ਹ ਆਇਆ ਪਿਆ।
ਅੱਜ ਗੁਰੂ ਦੇ ਹੜ੍ਹ ਆਇਆ ਪਿਆ।
ਅੱਜ ਘਰ ਘਰ ਦੇ ਵਿੱਚ ਗੁਰੂ ਦਾ ਸ਼ਰੀਕ ਬਣ ਕੇ ਬੈਠੇ ਹੋਏ ਨੇ।
ਅੱਜ ਘਰ ਘਰ ਦੇ ਵਿੱਚ ਗੁਰੂ ਦਾ ਸ਼ਰੀਕ ਬਣ ਕੇ ਬੈਠੇ ਹੋਏ।
ਹੋਰ ਤੇ ਛੱਡੋ, ਗੁਰੂ ਕੇ ਸਿੱਖ ਹੀ ਗੁਰੂ ਦੇ ਸ਼ਰੀਕ ਬਣ ਕੇ ਬੈਠੇ ਹੋਏ ਨੇ।
ਹੋਰ ਤੇ ਛੱਡੋ, ਗੁਰੂ ਕੇ ਸਿੱਖ ਹੀ ਗੁਰੂ ਦੇ ਸ਼ਰੀਕ ਬਣ ਕੇ ਬੈਠੇ ਹੋਏ।
ਕੋਈ ਕਿਵੇਂ ਇਲਾਜ ਕਰਦਾ ਪਿਆ ਹੈ, ਕੋਈ ਕਿਵੇਂ ਰੱਬ ਦਿਖਾਉਂਦਾ ਹੈ, ਕੋਈ ਕਿਵੇਂ ਸੱਚਖੰਡ ਦਿਖਾ ਰਿਹਾ ਹੈ, ਕੋਈ ਕਿਵੇਂ ਤੁਹਾਡੀ ਗਤੀ ਮੁਕਤੀ ਆਦਿ ਕਰਦਾ।
ਕੋਈ ਕਿਵੇਂ ਇਲਾਜ ਕਰਦਾ ਪਿਆ, ਕੋਈ ਕਿਵੇਂ ਰੱਬ ਦਿਖਾਉਂਦਾ ਹੈ, ਕੋਈ ਕਿਵੇਂ ਸੱਚ ਦਿਖਾ ਰਿਹਾ ਹੈ, ਕੋਈ ਕਿਵੇਂ ਤੁਹਾਡੀ ਗਤੀ ਮੁਕਤੀ ਆਦਿ ਕਰਦਾ।
ਇਹ ਸਾਰੇ ਰੱਬ ਦੇ ਸ਼ਰੀਕ ਨੇ।
ਇਹ ਸਾਰੇ ਰੱਬ ਦੇ ਸ਼ਰੀਕ ਨੇ।
ਗੁਰਮੁਖੋ, ਮੁਕਤੀ ਤੇ ਕੇਵਲ ਗੁਰੂ ਨਾਨਕ ਦੇ ਹੱਥ ਦੇ ਵਿੱਚ ਹੈ, ਵਾਹਿਗੁਰੂ ਜੀ ਦੇ ਹੱਥ ਦੇ ਵਿੱਚ ਹੈ।
ਗੁਰਮੁਖੋ, ਮੁਕਤੀ ਤੇ ਕੇਵਲ ਗੁਰੂ ਨਾਨਕ ਦੇ ਹੱਥ ਦੇ ਵਿੱਚ, ਵਾਹਿਗੁਰੂ ਜੀ ਦੇ ਹੱਥ ਦੇ ਵਿੱਚ।
ਅਸੀਂ ਕੌਣ ਹੁੰਦੇ ਹਾਂ ਮੁਕਤ ਕਰਨ ਵਾਲੇ ਕਿਸੇ ਨੂੰ?
ਕੌਣ ਹੁੰਦੇ ਆ ਮੁਕਤ ਕਰਨ ਵਾਲੇ?
ਅਸੀਂ ਕੌਣ ਹੁੰਦੇ ਹਾਂ ਕਿਸੇ ਦੀ ਮਨੋਕਾਮਨਾ ਪੂਰੀ ਕਰਨ ਵਾਲੇ?
ਅਸੀਂ ਕੌਣ ਹੁੰਦੇ ਆ ਕਿਸੇ ਦੀ ਮਨੋਕਾਮਨਾ ਪੂਰੀ ਕਰਨ ਵਾਲੇ?
ਗੁਰਮੁਖੋ, ਜਦੋਂ ਮੱਖਣ ਸ਼ਾਹ ਲੁਬਾਣਾ ਜੀ ਗਏ ਤੇ ਇਹਨਾਂ ਦੇ ਸੇਵਾਦਾਰਾਂ ਨੇ, ਨੌਕਰਾਂ ਨੇ ਖਿੱਚਣਾ ਸ਼ੁਰੂ ਕਰ ਦਿੱਤਾ, ਆਓ ਜੀ ਪ੍ਰਿਥੀ ਚੰਦ ਜੀ ਗੁਰੂ ਨੇ।
ਗੁਰਮੁਖੋ, ਜਦੋਂ ਮੱਖਣ ਸ਼ਾਹ ਲੁਬਾਣਾ ਜੀ ਗਏ ਤੇ ਇਹਨਾਂ ਦੇ ਸੇਵਾਦਾਰਾਂ ਨੇ, ਨੌਕਰਾਂ ਨੇ ਖਿੱਚਣਾ ਸ਼ੁਰੂ ਕਰ ਦਿੱਤਾ, ਆਓ ਜੀ ਪ੍ਰਿਥੀ ਚੰਦ ਜੀ ਗੁਰੂ ਨੇ।
ਕਿਉਂਕਿ ਜਿਹੜਾ ਸਭ ਤੋਂ ਵੱਧ ਦਾਅਵੇਦਾਰ ਸੀ ਨਾ, ਉਹ ਧੀਰਮੱਲ ਵੀ ਸੀ।
ਕਿਉਂਕਿ ਜਿਹੜਾ ਸਭ ਤੋਂ ਵੱਧ ਦਾਅਵੇਦਾਰ ਸੀ ਨਾ, ਧੀਰਮੱਲ ਵੀ, ਕਿਉਂਕਿ ਧੀਰਮੱਲ ਤਾਂ ਸੀ ਇਹਦੇ ਕੋਲੇ
ਕਿਉਂਕਿ ਧੀਰਮੱਲ ਤਾਂ ਸੀ, ਇਹਦੇ ਕੋਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸੀਗੀ, ਇਹ ਵੱਧ ਦਾਅਵੇਦਾਰ ਸੀ।
ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸੀ, ਵੱਧ ਦਾਅਵੇਦਾਰ ਸੀ।
ਪ੍ਰਿਥੀ ਚੰਦ ਇਹ ਵੀ ਦਾਅਵੇਦਾਰ ਸੀਗਾ।
ਪ੍ਰਿਥੀ ਚੰਦ ਇਹ ਵੀ ਦਾਅਵੇਦਾਰ ਸੀਗਾ।
ਇਹਨਾਂ ਨੇ ਆਪਣੇ ਵੱਲ ਖਿੱਚਣਾ ਸ਼ੁਰੂ ਕੀਤਾ।
ਇਹਨਾਂ ਨੇ ਆਪਣੇ ਵੱਲ ਖਿੱਚਣਾ ਸ਼ੁਰੂ ਕੀਤਾ।
ਪਰ ਹਕੀਕਤ ਇਹ ਹੈ, ਪੂਰੇ ਗੁਰੂ ਦੀ ਨਿਸ਼ਾਨੀ ਹੈ, ਜਦੋਂ ਤੁਸੀਂ ਪੂਰੇ ਗੁਰੂ ਦੀ ਸ਼ਰਨ ਦੇ ਵਿੱਚ ਜਾਓਗੇ ਨਾ, ਤੁਹਾਡੇ ਮਨ ਨੂੰ ਸ਼ਾਂਤੀ ਮਿਲੇਗੀ।
ਪਰ ਹਕੀਕਤ ਇਹ ਹੈ, ਪੂਰੇ ਗੁਰੂ ਦੀ ਨਿਸ਼ਾਨੀ ਹੈ, ਜਦੋਂ ਤੁਸੀਂ ਪੂਰੇ ਗੁਰੂ ਦੀ ਸ਼ਰਨ ਦੇ ਵਿੱਚ ਜਾਓਗੇ ਨਾ, ਤੁਹਾਡੇ ਮਨ ਨੂੰ ਸ਼ਾਂਤੀ ਮਿਲੇਗੀ।
ਨੰਬਰ 1।
ਨੰਬਰ 1।
ਨੰਬਰ 2, ਪੂਰੇ ਗੁਰੂ ਦੀ ਨਿਸ਼ਾਨੀ ਇਹ ਹੋਏਗੀ, ਉਹ ਭੁੱਖਾ ਨਹੀਂ ਹੋਏਗਾ ਜੀ।
ਨੰਬਰ 2, ਪੂਰੇ ਗੁਰੂ ਦੀ ਨਿਸ਼ਾਨੀ ਇਹ ਹੋਏਗੀ, ਉਹ ਭੁੱਖਾ ਨਹੀਂ ਹੋਏਗਾ।
ਉਹ ਨਹੀਂ ਕਹੇਗਾ, ਉਹ ਝੋਲੀ ਨਹੀਂ ਅੱਡੇਗਾ ਵੀ ਮੈਨੂੰ ਆਹ ਵੀ ਦੇ, ਆਹ ਵੀ ਦੇ, ਉਹ ਕਦੇ ਇਹ ਗੱਲ ਨਹੀਂ ਕਹੇਗਾ।
ਉਹ ਨਹੀਂ ਕਹੇਗਾ, ਝੋਲੀ ਨਹੀਂ ਅੱਡੇਗਾ ਵੀ ਮੈਨੂੰ ਆਹ ਵੀ ਦੇ, ਆਹ ਵੀ ਦੇ, ਉਹ ਕਦੇ ਇਹ ਗੱਲ ਨਹੀਂ ਕਹੇਗਾ।
ਉਹਦੇ ਅੰਦਰ ਸਬਰ ਸੰਤੋਖ ਹੋਏਗਾ,
ਉਹਦੇ ਅੰਦਰ ਸਬਰ ਸੰਤੋਖ ਹੋਏਗਾ,
ਉਹ ਪਿਆਰ ਦੀ ਮਹਿਕ ਵੰਡੇਗਾ।
ਪਿਆਰ ਦੀ ਮਹਿਕ ਵੰਡੇਗਾ।
ਹੁਣ ਇਹਨਾਂ ਨੇ ਖਿੱਚਿਆ ਜੀ, ਸਾਰਿਆਂ ਦੇ ਅੱਗੇ ਇੱਕ ਇੱਕ ਮੋਹਰਾਂ ਦੀ ਥੈਲੀ ਰੱਖਦਾ ਗਿਆ ਮੱਖਣ ਸ਼ਾਹ ਲੁਬਾਣਾ, ਪਰ ਸ਼ਾਂਤੀ ਨਹੀਂ ਹੈ।
ਹੁਣ ਇਹਨਾਂ ਨੇ ਖਿੱਚਿਆ ਜੀ, ਸਾਰਿਆਂ ਦੇ ਅੱਗੇ ਇੱਕ ਇੱਕ ਮੋਹਰਾਂ ਦੀ ਥੈਲੀ ਰੱਖਦਾ ਗਿਆ ਮੱਖਣ ਸ਼ਾਹ ਲੁਬਾਣਾ, ਪਰ ਸ਼ਾਂਤੀ ਨਹੀਂ, ਸ਼ਾਂਤੀ ਨਾ ਮਿਲੀ।
ਸ਼ਾਂਤੀ ਨਾ ਮਿਲੀ। ਜਦੋਂ ਸਾਰਿਆਂ ਨੂੰ ਮੱਥਾ ਟੇਕਿਆ, ਨਮਸਕਾਰ ਕੀਤੀ, ਤੇ ਮੱਖਣ ਸ਼ਾਹ ਲੁਬਾਣੇ ਨੇ ਪੁੱਛਿਆ ਵੀ ਭਾਈ ਕੋਈ ਹੋਰ ਗੁਰੂ ਹੈ, ਕੋਈ ਹੋਰ ਤਾਂ ਨਹੀਂ ਰਹਿ ਗਿਆ?
ਜਦੋਂ ਸਾਰਿਆਂ ਨੂੰ ਮੱਥਾ ਟੇਕਿਆ, ਨਮਸਕਾਰ ਕੀਤੀ, ਤੇ ਮੱਖਣ ਸ਼ਾਹ ਲੁਬਾਣੇ ਨੇ ਪੁੱਛਿਆ ਭਾਈ ਕੋਈ ਗੁਰੂ ਹੈ, ਹੋਰ ਤਾਂ ਨਹੀਂ ਰਹਿ ਗਿਆ?
ਜੇ ਕੋਈ ਰਹਿ ਗਿਆ ਤੇ ਕਿਰਪਾ ਕਰਕੇ ਦੱਸ ਦਿਓ।
ਜੇ ਕੋਈ ਰਹਿ ਗਿਆ ਤੇ ਕਿਰਪਾ ਕਰਕੇ ਦੱਸ ਦਿਓ।
ਉਸ ਵਕਤ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਮ ਦੁਨੀਆ ਦੇ ਵਿੱਚ ਪ੍ਰਚਾਰਿਆ ਕੀ ਹੋਇਆ ਸੀ ਜੀ?
ਉਸ ਵਕਤ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਮ ਦੁਨੀਆ ਦੇ ਵਿੱਚ ਪ੍ਰਚਾਰਿਆ ਕੀ ਹੋਇਆ ਸੀ ਜੀ?
ਬੋਲੋ।
ਬੋਲੋ।
ਤੇਗਾ ਕਮਲਾ।
ਤੇਗਾ ਕਮਲਾ।
ਨਾਮ ਜਪਣ ਵਾਲੇ ਨੂੰ, ਸੱਚ ਦੇ ਰਾਹ ਤੇ ਚੱਲਣ ਵਾਲੇ ਨੂੰ, ਸੱਚ ਬੋਲਣ ਵਾਲੇ ਨੂੰ ਦੁਨੀਆ ਬੋਲੋ ਕੀ ਕਹਿੰਦੀ ਹੈ?
ਨਾਮ ਜਪਣ ਵਾਲੇ ਨੂੰ, ਸੱਚ ਦੇ ਰਾਹ ਤੇ ਚੱਲਣ ਵਾਲੇ ਨੂੰ, ਸੱਚ ਬੋਲਣ ਵਾਲੇ ਨੂੰ ਦੁਨੀਆ ਬੋਲੋ ਕੀ ਕਹਿੰਦੀ ਹੈ?
ਇਹ ਤੇ ਬੌਲਾ ਹੈ, ਕਮਲਾ ਹੈ।
ਇਹ ਤੇ ਬੌਲਾ ਹੈ, ਕਮਲਾ ਹੈ।
ਤੁਸੀਂ ਖਰੀ ਜੀ ਗੱਲ ਮੂੰਹ ਤੇ ਕਹੋ, ਤੁਸੀਂ ਇਹ ਕੀ ਕਹਿਣਗੇ ਪਤਾ?
ਖਰੀ ਜੀ ਗੱਲ ਮੂੰਹ ਤੇ ਕਹੋ, ਤੁਸੀਂ ਇਹ ਕੀ ਕਹਿਣਗੇ ਪਤਾ?
ਇਹ ਤੇ ਬੌਲਾ ਹੈ, ਕਮਲ ਮਰੀ ਜਾਂਦਾ ਹੈ।
ਬੌਲਾ ਹੈ, ਕਮਲ ਮਰੀ ਜਾਂਦਾ ਹੈ।
ਤੁਸੀਂ ਗੱਲਾਂ ਗੋਲ ਮੋਲ ਜੀਆਂ ਕਰੋ, ਕਹਿਣਗੇ ਬੜਾ ਚੰਗਾ ਜੀ ਹੈ, ਬੜਾ ਅੱਛਾ ਇਨਸਾਨ ਹੈ।
ਤੁਸੀਂ ਗੱਲਾਂ ਗੋਲ ਮੋਲ ਜੀਆਂ ਕਰੋ, ਬੜਾ ਚੰਗਾ ਜੀ ਇਹ, ਬੜਾ ਅੱਛਾ ਇਨਸਾਨ ਹੈ।
ਜੇ ਤੁਹਾਡੇ ਮੂੰਹ ਤੇ ਕੋਈ ਖਰੀ ਜੀ ਗੱਲ ਕਹਿ ਦੇਵੇ, ਫਿਰ ਉਹ ਤੁਹਾਨੂੰ ਕੌੜਾ ਲੱਗੇਗਾ, ਕਿਉਂਕਿ ਸੱਚ ਤੇ ਕੱਚ ਚੁੱਭਦਾ ਬਹੁਤ ਛੇਤੀ ਹੁੰਦਾ।
ਜੇ ਤੁਹਾਡੇ ਮੂੰਹ ਤੇ ਕੋਈ ਖਰੀ ਜੀ ਗੱਲ ਕਹਿ ਦੇਵੇ, ਫਿਰ ਉਹ ਤੁਹਾਨੂੰ ਕੌੜਾ ਲੱਗੇਗਾ, ਕਿਉਂਕਿ ਸੱਚ ਕੱਚ ਚੁੱਭਦਾ ਬਹੁਤ ਛੇਤੀ ਹੁੰਦਾ।
ਤੇ ਯਾਦ ਰੱਖਿਓ, ਮਿੱਠੇ ਦੇ ਵਿੱਚ ਕਿਰਮ ਵੀ ਬਹੁਤ ਛੇਤੀ ਪੈਂਦੇ ਹੁੰਦੇ ਨੇ,
ਤੇ ਯਾਦ ਰੱਖਿਓ, ਮਿੱਠੇ ਦੇ ਵਿੱਚ ਕਿਰਮ ਵੀ ਬਹੁਤ ਛੇਤੀ ਪੈਂਦੇ ਹੁੰਦੇ ਨੇ,
ਮਿੱਠੇ ਦੇ ਵਿੱਚ ਕੀੜੇ ਵੀ ਬਹੁਤ ਜਲਦੀ ਪੈ ਜਾਂਦੇ ਨੇ, ਪਰ ਨੂਣ ਦੇ ਵਿੱਚ ਕਦੇ ਵੀ ਕੀੜੇ ਨਹੀਂ ਪੈਂਦੇ ਹੁੰਦੇ।
ਮਿੱਠੇ ਦੇ ਵਿੱਚ ਕੀੜੇ ਵੀ ਬਹੁਤ ਜਲਦੀ ਪੈ ਜਾਂਦੇ ਨੇ, ਪਰ ਨੂਣ ਦੇ ਵਿੱਚ ਕਦੇ ਵੀ ਕੀੜੇ ਨਹੀਂ ਪੈਂਦੇ ਹੁੰਦੇ।
ਕਿਉਂ?
ਕਿਉਂ?
ਉਹ ਖਰਾ ਹੈ, ਖਰਾ ਹੈ।
ਖਰਾ ਹੈ, ਖਰਾ ਹੈ।
ਗੁਰਮੁਖੋ, ਭਾਈ ਮੱਖਣ ਸ਼ਾਹ ਲੁਬਾਣਾ ਪੁੱਛਦਾ ਵੀ ਇੱਥੇ ਕੋਈ ਗੁਰੂ ਹੋਰ ਹੈ, ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਂ ਹੈ ਜਿਹੜਾ ਉਹ ਦੁਨੀਆ ਦੇ ਵਿੱਚ ਪ੍ਰਚਾਰਿਆ ਹੋਇਆ ਤੇਗਾ ਕਮਲਾ ਵੀ ਤੇ ਕਮਲਾ ਹੈ।
ਗੁਰਮੁਖੋ, ਭਾਈ ਮੱਖਣ ਸ਼ਾਹ ਲੁਬਾਣਾ ਪੁੱਛਦਾ ਵੀ ਇੱਥੇ ਕੋਈ ਗੁਰੂ ਹੋਰ ਹੈ, ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਂ ਹੈ ਜਿਹੜਾ ਉਹ ਦੁਨੀਆ ਦੇ ਵਿੱਚ ਪ੍ਰਚਾਰਿਆ ਹੋਇਆ ਤੇਗਾ ਕਮਲਾ ਵੀ ਤੇ ਕਮਲਾ।
ਉਹ ਕਮਲੇ ਇਹ ਆਪ ਨੇ ਦੇ, ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਮਲਾ ਕਹਿੰਦੇ ਨੇ।
ਕਮਲੇ ਇਹ ਆਪ ਨੇ ਦੇ, ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਮਲਾ ਕਹਿੰਦੇ ਨੇ।
ਬਿਨ ਨਾਵੈ ਜੱਗ ਕਮਲਾ ਫਿਰੇ।
ਬਿਨ ਨਾਵੈ ਜਗ ਕਮਲਾ ਫਿਰੇ।
ਤੇ ਗੁਰਮੁਖ ਪਿਆਰਿਓ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਾਰੇ ਜਦੋਂ ਪਤਾ ਲੱਗਿਆ ਮੱਖਣ ਸ਼ਾਹ ਲੁਬਾਣੇ ਨੂੰ ਵੀ ਇੱਥੇ ਇੱਕ ਤੇਗਾ ਕਮਲਾ ਰਹਿੰਦਾ ਜੀ ਕੱਚੇ ਕੋਠੜੇ ਦੇ ਵਿੱਚ,
ਗੁਰਮੁਖ ਪਿਆਰੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਾਰੇ ਜਦੋਂ ਪਤਾ ਲੱਗਿਆ ਮੱਖਣ ਸ਼ਾਹ ਲੁਬਾਣੇ ਨੂੰ ਇੱਕ ਤੇਗਾ ਕਮਲਾ ਰਹਿੰਦਾ ਜੀ ਕੱਚੇ ਕੋਠੜੇ ਦੇ ਵਿੱਚ,
ਤੇ ਜਦੋਂ ਪਤਾ ਲੱਗਿਆ ਵੀ ਉਧਰ ਨੂੰ ਜਾ ਰਿਹਾ ਮੱਖਣ ਸ਼ਾਹ ਲੁਬਾਣਾ, ਤੇ ਧੀਰ ਮੱਲੀਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਵੀ ਕਿਤੇ ਨਾ ਉਧਰ ਨਾ ਚਲਿਆ ਜਾਵੇ, ਜੇ ਕਿਤੇ ਉਧਰ ਚਲਿਆ ਗਿਆ ਸਾਡਾ ਭਾਂਡਾ ਫੁੱਟ ਜਾਏਗਾ।
ਤੇ ਜਦੋਂ ਪਤਾ ਲੱਗਿਆ ਵੀ ਉਧਰ ਨੂੰ ਜਾ ਰਹੇ ਮੱਖਣ ਸ਼ਾਹ ਲੁਬਾਣਾ, ਧੀਰ ਮੱਲੀਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਕਿਤੇ ਨਾ ਉਧਰ ਨਾ ਚਲਿਆ ਜਾਵੇ, ਜੇ ਕਿਤੇ ਉਧਰ ਚਲਿਆ ਗਿਆ ਸਾਡਾ ਭਾਂਡਾ ਫੁੱਟ ਜੇ।
ਗੁਰਮੁਖ ਪਿਆਰਿਓ, ਭਾਈ ਮੱਖਣ ਸ਼ਾਹ ਲੁਬਾਣਾ ਘੋੜੇ ਤੇ ਸਵਾਰ ਹੋ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੱਚੇ ਕੋਠੜੇ ਵੱਲ ਜਾ ਰਿਹਾ ਹੈ।
ਗੁਰਮੁਖ ਪਿਆਰਿਓ, ਭਾਈ ਮੱਖਣ ਸ਼ਾਹ ਲੁਬਾਣਾ ਘੋੜੇ ਤੇ ਸਵਾਰ ਹੋ ਕੇ ਤੇਗ ਬਹਾਦਰ ਸਾਹਿਬ ਜੀ ਦੇ ਕੱਚੇ ਕੋਠੜੇ ਵੱਲ ਜਾ ਰਿਹਾ ਹੈ।
ਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਗਏ, ਪੂਰੇ ਗੁਰੂ ਦੀ ਨਿਸ਼ਾਨੀ ਹੈ ਭੈਣੋ, ਜਦੋਂ ਭਾਈ ਮੱਖਣ ਸ਼ਾਹ ਲੁਬਾਣਾ ਘੋੜੇ ਤੇ ਸਵਾਰ ਹੋ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵੱਲ ਗਿਆ, ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣਾ ਸੇਵਕ ਘੱਲਿਆ, ਕਹਿੰਦੇ ਜਾ ਉਹਨੂੰ ਉੱਥੇ ਹੀ ਰੋਕ ਦਿਓ।
ਜਦੋਂ ਗੁਰੂ ਤੇਗ ਬਹਾਦਰ ਸਾਹਿਬ ਗਏ, ਪੂਰੇ ਗੁਰੂ ਦੀ ਨਿਸ਼ਾਨੀ ਹੈ ਭੈਣੋ, ਜਦੋਂ ਭਾਈ ਮੱਖਣ ਸ਼ਾਹ ਲੁਬਾਣਾ ਘੋੜੇ ਤੇ ਸਵਾਰ ਹੋ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲ ਗਿਆ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣਾ ਘੱਲਿਆ, ਕਹਿੰਦੇ ਜਾ ਉਹਨੂੰ ਉੱਥੇ ਹੀ ਰੋਕ ਦਿਓ।
ਕਹਿੰਦੇ ਜੇ ਗੁਰੂ ਨਾਨਕ ਦੇ ਘਰ ਆਈਦਾ ਨਾ, ਨੀਵੇਂ ਹੋ ਕੇ ਆਈਦਾ, ਉੱਚੇ ਹੋ ਕੇ ਨਹੀਂ ਆਈਦਾ।
ਕਹਿੰਦੇ ਜੇ ਗੁਰੂ ਨਾਨਕ ਦੇ ਘਰ ਆਈਦਾ ਨਾ, ਨੀਵੇਂ ਹੋ ਕੇ ਆਈਦਾ, ਉੱਚੇ ਹੋ ਕੇ ਨਹੀਂ ਆਈਦਾ।
ਤੇ ਗੁਰਮੁਖ ਪਿਆਰਿਓ, ਸੇਵਕ ਨੇ ਕਹਿ ਦਿੱਤਾ ਵੀ ਗੁਰੂ ਤੁਹਾਨੂੰ ਦਰਸ਼ਨ ਨਹੀਂ ਦੇਗਾ, ਤੁਸੀਂ ਅੰਦਰ ਨਹੀਂ ਜਾ ਸਕਦੇ।
ਗੁਰਮੁਖ ਪਿਆਰਿਓ, ਸੇਵਕ ਨੇ ਕਹਿ ਦਿੱਤਾ ਵੀ ਗੁਰੂ ਤੁਹਾਨੂੰ ਦਰਸ਼ਨ ਨਹੀਂ ਦੇਗਾ, ਤੁਸੀਂ ਅੰਦਰ ਨਹੀਂ ਜਾ ਸਕਦੇ।
ਉਹ ਕਹਿੰਦਾ ਹਾਂ ਮੈਂ ਅੰਦਰ ਗਿਆ ਨਹੀਂ, ਵੀ ਗੁਰੂ ਨੂੰ ਕੀ ਪਤਾ ਲੱਗ ਗਿਆ।
ਮੈਂ ਅੰਦਰ ਗਿਆ ਨਹੀਂ, ਪਤਾ ਲੱਗ ਗਿਆ।
ਤੇ ਗੁਰਮੁਖ ਪਿਆਰਿਓ, ਮੱਖਣ ਸ਼ਾਹ ਲੁਬਾਣਾ ਕਹਿੰਦਾ ਨਹੀਂ, ਮੈਂ ਇੱਕ ਗੇਲ ਉਸ ਗੁਰੂ ਦੇ ਦਰਸ਼ਨ ਕਰਕੇ ਜ਼ਰੂਰ ਜਾਵਾਂਗਾ।
ਤੇ ਪਿਆਰੇ, ਮੱਖਣ ਸ਼ਾਹ ਲੁਬਾਣਾ ਕਹਿੰਦਾ ਨਹੀਂ, ਮੈਂ ਇੱਕ ਗੇਲ ਉਸ ਗੁਰੂ ਦੇ ਦਰਸ਼ਨ ਕਰਕੇ ਜ਼ਰੂਰ ਜਾਵਾਂਗਾ।
ਪਰ ਇੱਕ ਮਨ ਦੇ ਵਿੱਚ ਸ਼ੰਕਾ ਹੈ ਵੀ ਜਿਹੜਾ ਪੂਰਾ ਗੁਰੂ ਹੋਏਗਾ ਨਾ, ਉਹ ਆਪਣੀ ਭੇਟਾ ਆਪ ਲਏਗਾ, ਫਿਰ ਮੇਰੇ ਸ਼ੰਕੇ ਦੀ ਨਿਵਰਤੀ ਹੋਏਗੀ, ਮੈਨੂੰ ਪਤਾ ਲੱਗੇਗਾ ਵੀ ਮੇਰਾ ਡੁੱਬ ਰਿਹਾ ਜਹਾਜ਼ ਉਸ ਗੁਰੂ ਨੇ ਤਾਰਿਆ ਹੈ।
ਪਰ ਇੱਕ ਮਨ ਦੇ ਵਿੱਚ ਸ਼ੰਕਾ ਹੈ, ਪੂਰਾ ਗੁਰੂ ਹੋਏਗਾ ਨਾ, ਉਹ ਆਪਣੀ ਭੇਟਾ ਆਪ ਲਏਗਾ, ਫਿਰ ਮੇਰੇ ਸ਼ੰਕੇ ਦੀ ਨਿਵਰਤੀ ਹੋਏਗੀ, ਮੈਨੂੰ ਪਤਾ ਲੱਗੇਗਾ ਕਿ ਮੇਰਾ ਡੁੱਬ ਰਿਹਾ ਜਹਾਜ਼ ਉਸ ਗੁਰੂ ਨੇ ਤਾਰਿਆ।
ਗੁਰਮੁਖੋ, ਮੱਖਣ ਸ਼ਾਹ ਲੁਬਾਣੇ ਨੇ ਜਾ ਕੇ ਇੱਕ ਮੋਹਰ ਰੱਖ ਦਿੱਤੀ।
ਗੁਰਮੁਖੋ, ਮੱਖਣ ਸ਼ਾਹ ਲੁਬਾਣੇ ਨੇ ਜਾ ਕੇ ਇੱਕ ਮੋਹਰ ਰੱਖ ਦਿੱਤੀ।
ਧੰਨ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ।
ਧੰਨ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ।
ਮੱਖਣ ਸ਼ਾਹ ਲੁਬਾਣੇ ਦੀ ਬਾਂਹ ਫੜ ਲਈ।
ਮੱਖਣ ਸ਼ਾਹ ਲੁਬਾਣੇ ਦੀ ਬਾਂਹ ਫੜ ਲਈ।
ਕਹਿੰਦੇ ਲੁਬਾਣਿਆ, ਜਦੋਂ ਬਿਪਤਾ ਦੀ ਘੜੀ ਦੇ ਵਿੱਚ ਸੀ ਨਾ, ਜਦੋਂ ਦੁੱਖ ਦੀ ਘੜੀ ਦੇ ਵਿੱਚ ਸੀ, ਉਦੋਂ ਬੜੇ ਤਰਲੇ ਕਰਦਾ ਸੀ, ਉਦੋਂ ਬੜੀਆਂ ਮਿੰਨਤਾਂ ਕਰਦਾ ਸੀਗਾ।
ਲੁਬਾਣਿਆ, ਬਿਪਤਾ ਦੀ ਘੜੀ ਦੇ ਵਿੱਚ ਸੀ ਨਾ, ਜਦੋਂ ਦੁੱਖ ਦੀ ਘੜੀ ਦੇ ਵਿੱਚ ਸੀ, ਉਦੋਂ ਬੜੇ ਤਰਲੇ ਕਰਦਾ ਸੀ, ਉਦੋਂ ਬੜੀਆਂ ਮਿੰਨਤਾਂ ਕਰਦਾ ਸੀਗਾ।
ਪਰ ਹੁਣ ਭੇਟਾ ਹੈ ਜਿਹੜੀ,
ਪਰ ਹੁਣ ਭੇਟਾ ਹੈ ਜਿਹੜੀ,
ਉਹ 500 ਮੋਹਰ ਥੈਲੀ ਚੁੱਕਦਾ ਹੈ ਤੇ ਪਰ ਰੱਖਦਾ ਕਿਤਨੀ ਹੈ?
500 ਮੋਹਰ ਥੈਲੀ ਚੁੱਕਦਾ ਹੈ ਤੇ ਪਰ ਰੱਖਦਾ ਕਿਤਨੀ ਹੈ?
ਤੇ ਗੁਰਮੁਖ ਪਿਆਰਿਓ, ਸੱਚ ਇਹ ਵੀ ਹੈ, ਗੁਰੂ ਕੋਈ ਮੋਹਰਾਂ ਦਾ ਭੁੱਖਾ ਨਹੀਂ ਸੀਗਾ, ਗੁਰੂ ਕੋਈ ਚੜ੍ਹਾਵੇ ਦਾ ਭੁੱਖਾ ਨਹੀਂ ਸੀ।
ਗੁਰਮੁਖ ਪਿਆਰਿਓ, ਸੱਚ ਇਹ ਵੀ ਹੈ, ਗੁਰੂ ਕੋਈ ਮੋਹਰਾਂ ਦਾ ਭੁੱਖਾ ਨਹੀਂ ਸੀਗਾ, ਗੁਰੂ ਕੋਈ ਚੜਾਵੇ ਦਾ ਭੁੱਖਾ ਨਹੀਂ ਸੀ।
ਗੁਰੂ ਸਾਹਿਬ ਨੇ ਸਿਰਫ ਇਹਦੇ ਮਨ ਦੀ ਤਸੱਲੀ ਇਹਨੂੰ ਦੱਸਿਆ ਵੀ ਬਾਕੀ ਦੀ ਜਿਹੜੀ ਲੱਲੀ ਛੱਲੀ ਬੈਠੀ ਆ ਨਾ, ਲੁੰਗ ਲਾਣਾ ਬੈਠਾ ਹੈ, ਇਹ ਗੁਰੂ ਨਾਨਕ ਦੇ ਘਰ ਦੇ ਸ਼ਰੀਕ ਨੇ, ਜਿਨ੍ਹਾਂ ਦੇ ਕੋਲ ਤੂੰ ਵਿਚਰ ਕੇ ਆਇਆ।
ਗੁਰੂ ਸਾਹਿਬ ਨੇ ਸਿਰਫ ਇਹਦੇ ਮਨ ਦੀ ਤਸੱਲੀ ਦੱਸਿਆ ਕਿ ਬਾਕੀ ਦੀ ਜਿਹੜੀ ਲੱਲੀ ਛੱਲੀ ਬੈਠੀ ਆ ਨਾ, ਲੁੰਗ ਲਾਣਾ ਬੈਠਾ ਹੈ, ਇਹ ਗੁਰੂ ਨਾਨਕ ਦੇ ਘਰ ਦੇ ਸ਼ਰੀਕ ਨੇ, ਜਿਨ੍ਹਾਂ ਦੇ ਕੋਲ ਵਿਚਰ ਕੇ ਆਇਆ।
ਗੁਰਮੁਖ ਪਿਆਰਿਓ, ਮਨ ਦੇ ਵਿੱਚ ਵਿਸ਼ਵਾਸ ਵੱਜਿਆ, ਗੁਰੂ ਚਰਨਾਂ ਤੇ ਸਿਰ ਰੱਖਿਆ।
ਗੁਰਮੁਖ ਪਿਆਰੇ, ਮਨ ਦੇ ਵਿੱਚ ਵਿਸ਼ਵਾਸ ਵੱਜਿਆ, ਗੁਰੂ ਚਰਨਾਂ ਤੇ ਸਿਰ ਰੱਖਿਆ।
ਸਤਿਗੁਰੂ ਸੱਚੇ ਪਾਤਸ਼ਾਹ, ਤੁਸੀਂ ਅੰਦਰ ਬੜੇ ਬੈਠੇ ਹੋ ਤੇ ਬਾਹਰ ਸੰਗਤ ਭਟਕਦੀ ਪਈ ਹੈ, ਕਿਸੇ ਨੂੰ ਪਤਾ ਨਹੀਂ ਗੁਰੂ ਕੌਣ ਹੈ।
ਸਤਿਗੁਰੂ ਸੱਚੇ ਪਾਤਸ਼ਾਹ, ਤੁਸੀਂ ਅੰਦਰ ਬੜੇ ਬੈਠੇ ਹੋ ਤੇ ਬਾਹਰ ਸੰਗਤ ਭਟਕਦੀ ਪਈ ਹੈ, ਕਿਸੇ ਨੂੰ ਪਤਾ ਨਹੀਂ ਗੁਰੂ ਕੌਣ ਹੈ।
ਉਹ ਬਾਹਰ ਲੁੱਟ ਕੇ ਖਾ ਗਏ ਲੁਟੇਰੇ, ਗੁਰੂ ਬਣ ਬਹਿ ਗਏ ਤੁਹਾਡੇ ਬਿਨਾਂ।
ਉਹ ਬਾਹਰ ਲੁੱਟ ਕੇ ਖਾ ਕੇ ਲੁਟੇਰੇ ਗੁਰੂ ਬਣ ਬਹਿ ਗਏ ਤੁਹਾਡੇ ਬਿਨਾਂ।
ਤੁਹਾਡੀ ਗੈਰ ਹਾਜ਼ਰੀ ਦੇ ਵਿੱਚ ਉਹ ਸ਼ਰੀਕ ਤੁਹਾਡੇ ਗੁਰੂ ਬਣ ਕੇ ਬੈਠੇ ਹੋਏ ਨੇ, ਤੁਸੀਂ ਅੰਦਰ ਬੈਠੇ ਹੋ।
ਤੁਹਾਡੀ ਗੈਰ ਹਾਜ਼ਰੀ ਦੇ ਵਿੱਚ ਉਹ ਸ਼ਰੀਕ ਤੁਹਾਡੇ ਗੁਰੂ ਬਣ ਕੇ ਬੈਠੇ ਹੋਏ ਨੇ, ਤੁਸੀਂ ਅੰਦਰ ਬੈਠੇ ਹੋ।
ਧੰਨ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਮੱਖਣ ਸ਼ਾਹ ਲੁਬਾਣਿਆ, ਅਸੀਂ ਆਪਣੀ ਮੌਜ ਦੇ ਵਿੱਚ ਹਾਂ, ਆਨੰਦ ਦੇ ਵਿੱਚ ਹਾਂ।
ਧੰਨ ਮੇਰੇ ਗੁਰੂ ਤੇਗ ਬਹਾਦਰ ਲੁਬਾਣਿਆ, ਆਪਣੀ ਮੌਜ ਦੇ ਵਿੱਚ, ਆਨੰਦ ਦੇ ਵਿੱਚ।
ਕਹਿੰਦਾ ਨਾ ਜੀ।
ਕਹਿੰਦਾ ਨਾ ਜੀ।
ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਰੌਲਾ ਨਾ ਪਾ,
ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਰੌਲਾ ਨਾ ਪਾ,
ਰੌਲਾ ਨਹੀਂ ਪਾਈਦਾ ਹੁੰਦਾ।
ਰੌਲਾ ਨਹੀਂ ਪਾਈਦਾ ਹੁੰਦਾ।
ਕਹਿੰਦਾ ਨਹੀਂ ਪਾਤਸ਼ਾਹ, ਜਿੱਦਾਂ ਮੈਂ ਭੜਕਿਆ ਹੋਇਆ ਸੀ, ਮੈਂ ਉਹਨਾਂ ਤੁਹਾਡੇ ਸ਼ਰੀਕਾਂ ਦੇ ਹੱਥੇ ਚੜ੍ਹਿਆ, ਮੈਂ ਭੜਕਦਾ ਸੀ, ਇਸ ਤਰ੍ਹਾਂ ਮੇਰੇ ਵਰਗੇ ਗਰੀਬ ਲੋਕ ਸਿੱਖ ਪਤਾ ਨਹੀਂ ਕਿੰਨੇ ਕੁ ਭੜਕਦੇ ਹੋਣਗੇ, ਕਿੰਨੇ ਕੁ ਅੱਖਾਂ ਦੇ ਵਿੱਚ ਹੰਝੂ ਲੈ ਕੇ ਤੁਰੇ ਫਿਰਦੇ ਹੋਣਗੇ।
ਕਹਿੰਦਾ ਨਹੀਂ ਪਾਤਸ਼ਾਹ, ਜਿੱਦਾਂ ਮੈਂ ਭੜਕਿਆ ਹੋਇਆ ਸੀ, ਮੈਂ ਉਹਨਾਂ ਤੁਹਾਡੇ ਸ਼ਰੀਕਾਂ ਦੇ ਹੱਥੇ ਚੜ੍ਹਿਆ, ਮੈਂ ਭੜਕਦਾ ਸੀ, ਇਸ ਤਰ੍ਹਾਂ ਮੇਰੇ ਵਰਗੇ ਗਰੀਬ ਲੋਕ ਸਿੱਖ ਪਤਾ ਨਹੀਂ ਕਿੰਨੇ ਕੁ ਭੜਕਦੇ ਹੋਣਗੇ, ਕਿੰਨੇ ਕੁ ਅੱਖਾਂ ਦੇ ਵਿੱਚ ਹੰਝੂ ਲੈ ਕੇ ਤੁਰੇ ਫਿਰਦੇ ਹੋਣਗੇ।
ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੋ, ਹੁਣ ਤੇ ਰੌਲਾ ਪਾਵਾਂਗਾ, ਭਾਵੇਂ ਮੇਰਾ ਕੱਖ ਨਾ ਰਵੇ,
ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੋ, ਹੁਣ ਤੇ ਰੌਲਾ ਪਾਵਾਂ, ਭਾਵੇਂ ਮੇਰਾ ਕੱਖ ਨਾ ਰਵੇ,
ਭਾਵੇਂ ਮੇਰਾ ਕੱਖ ਨਾ ਰਵੇ, ਮੈਂ ਰੌਲਾ ਜ਼ਰੂਰ ਪਾਵਾਂਗਾ।
ਭਾਵੇਂ ਮੇਰਾ ਕੱਖ ਨਾ ਰਵੇ, ਮੈਂ ਰੌਲਾ ਜ਼ਰੂਰ ਪਾਵਾਂ।
ਗੁਰਮੁਖ ਪਿਆਰਿਓ, ਮੱਖਣ ਸ਼ਾਹ ਲੁਬਾਣਾ ਕੋਠੇ ਤੇ ਚੜ੍ਹਿਆ ਜੀ, ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ।
ਗੁਰਮੁਖ ਪਿਆਰਿਓ, ਮੱਖਣ ਸ਼ਾਹ ਲੁਬਾਣਾ ਕੋਠੇ ਤੇ ਚੜ੍ਹਿਆ ਜੀ, ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਲਾਧੋ ਰੇ ਗੁਰੂ ਲਾਧੋ ਰੇ।
ਕਹਿੰਦਾ ਭਾਈ ਮੈਨੂੰ ਮੇਰਾ ਪੂਰਾ ਗੁਰੂ ਮਿਲ ਗਿਆ।
ਕਹਿੰਦਾ ਭਾਈ ਮੈਨੂੰ ਮੇਰਾ ਪੂਰਾ ਗੁਰੂ ਮਿਲ ਗਿਆ।
ਗੁਰਮੁਖ ਪਿਆਰਿਓ, ਜਦੋਂ ਇਸ ਗੱਲ ਦਾ ਪਤਾ ਲੱਗਿਆ ਗੁਰੂ ਕੀਆਂ ਸੰਗਤਾਂ ਨੂੰ, ਫਿਰ ਗੁਰੂ ਦਰ ਵੱਲ ਵਹੀਰਾਂ ਘੱਤ ਕੇ ਸੰਗਤਾਂ ਨੇ ਆਉਣਾ ਸ਼ੁਰੂ ਕਰ ਦਿੱਤਾ।
ਗੁਰਮੁਖ ਪਿਆਰਿਓ, ਜਦੋਂ ਇਸ ਗੱਲ ਦਾ ਪਤਾ ਲੱਗਿਆ ਗੁਰੂ ਦੀਆਂ ਸੰਗਤਾਂ ਨੂੰ, ਫਿਰ ਗੁਰੂ ਦਰ ਵੱਲ ਵਹੀਰਾਂ ਘੱਤ ਕੇ ਸੰਗਤਾਂ ਨੇ ਆਉਣਾ ਸ਼ੁਰੂ ਕਰ ਦਿੱਤਾ।
ਬੜਾ ਬੇਅੰਤ ਚੜ੍ਹਾਵਾ ਆਦਿਕ ਚੜ੍ਹਿਆ।
ਬੜਾ ਬੇਅੰਤ ਚੜਾਵਾ ਆਦਿਕ ਚੜ੍ਹਿਆ।
ਇੱਧਰ ਧੀਰ ਮੱਲ ਨੂੰ ਪਤਾ ਲੱਗਿਆ ਵੀ ਕੰਡੇ ਬੀਜ ਗਏ ਮੱਖਣ ਸ਼ਾਹ ਲੁਬਾਣਾ, ਉਹਨੂੰ ਪ੍ਰਗਟ ਕਰ ਗਿਆ।
ਇੱਧਰ ਧੀਰ ਮੱਲ ਨੂੰ ਪਤਾ ਲੱਗਿਆ ਵੀ ਕੰਡੇ ਬੀਜ ਗਏ ਲੁਬਾਣਾ, ਪ੍ਰਗਟ ਕਰ ਗਿਆ।
ਤੇ ਗੁਰਮੁਖ ਪਿਆਰਿਓ, ਮੱਖਣ ਸ਼ਾਹ ਲੁਬਾਣੇ ਨੇ ਪ੍ਰਗਟ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ।
ਗੁਰਮੁਖ ਪਿਆਰਿਓ, ਮੱਖਣ ਸ਼ਾਹ ਲੁਬਾਣੇ ਨੇ ਪ੍ਰਗਟ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ।
ਤੇ ਧੀਰ ਮੱਲ ਨੇ ਉਸ ਵਕਤ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਗੋਲੀ ਚਲਾਈ ਜੀ।
ਧੀਰ ਮੱਲ ਨੇ ਉਸ ਵਕਤ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਗੋਲੀ ਚਲਾਈ ਜੀ।
ਅੱਜ ਵੀ ਮੇਰੇ ਗੁਰੂ ਗ੍ਰੰਥ ਸਾਹਿਬ ਨੂੰ ਗੋਲੀਆਂ ਵੱਜਦੀਆਂ ਨੇ।
ਅੱਜ ਵੀ ਮੇਰੇ ਗੁਰੂ ਗ੍ਰੰਥ ਸਾਹਿਬ ਨੂੰ ਗੋਲੀਆਂ ਵੱਜਦੀਆਂ ਨੇ।
84 ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਗੋਲੀ ਲੱਗੀ ਵੀ ਹੈ, ਕਿਤੇ ਦਰਸ਼ਨ ਕਰਿਓ ਸਰੂਪ ਦੇ।
84 ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੋਲੀ ਲੱਗੀ ਵੀ, ਕਿਤੇ ਦਰਸ਼ਨ ਕਰਿਓ ਸਰੂਪ ਦੇ।
ਉਦੋਂ ਧੀਰ ਮੱਲੀਆਂ ਨੇ ਗੋਲੀ ਚਲਾਈ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ, ਮਾਫ ਕਰਿਓ ਗੁਰੂ ਤੇਗ ਬਹਾਦਰ ਸਾਹਿਬ ਤੇ।
ਉਦੋਂ ਧੀਰ ਮੱਲੀਆਂ ਨੇ ਗੋਲੀ ਚਲਾਈ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ, ਮਾਫ ਕਰਿਓ ਗੁਰੂ ਤੇਗ ਬਹਾਦਰ ਸਾਹਿਬ ਤੇ।
ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਗੋਲੀ ਚੱਲੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਬਚਾਅ ਹੁੰਦਾ ਹੈ।
ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਗੋਲੀ ਚੱਲੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਬਚਾਅ ਹੁੰਦਾ ਹੈ।
ਤੇ ਗੁਰਮੁਖ ਪਿਆਰਿਓ, ਧੀਰ ਮੱਲ ਜਿੰਨਾ ਵੀ ਸੰਗਤ ਦਾ ਚੜਾਵਾ ਹੁੰਦਾ, ਸਾਰੀਆਂ ਪੰਡਾਂ ਬੰਨ੍ਹ ਕੇ ਚੁੱਕ ਕੇ ਲੈ ਜਾਂਦਾ ਹੈ।
ਗੁਰਮੁਖ ਪਿਆਰਿਓ, ਧੀਰ ਮੱਲ ਜਿੰਨਾ ਵੀ ਸੰਗਤ ਦਾ ਚੜਾਵਾ ਹੁੰਦਾ, ਸਾਰੀਆਂ ਪੰਡਾਂ ਬੰਨ੍ਹ ਕੇ ਚੁੱਕ ਕੇ ਲੈ ਜਾਂਦਾ।
ਜਦ ਮੱਖਣ ਸ਼ਾਹ ਲੁਬਾਣੇ ਨੂੰ ਇਸ ਗੱਲ ਦਾ ਪਤਾ ਲੱਗਦਾ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਗੋਲੀ ਚੱਲੀ ਹੈ ਔਰ ਬਾਕੀ ਜਿਹੜਾ ਚੜਾਵਾ ਸੀ ਸਾਰਾ ਲੁੱਟ ਕੇ ਲੈ ਗਿਆ, ਤੇ ਮੱਖਣ ਸ਼ਾਹ ਲੁਬਾਣਾ ਆਪਣੇ ਬੰਦਿਆਂ ਨੂੰ ਨਾਲ ਲੈ ਕੇ ਜਾਂਦਾ।
ਜਦ ਮੱਖਣ ਸ਼ਾਹ ਲੁਬਾਣੇ ਨੂੰ ਇਸ ਗੱਲ ਦਾ ਪਤਾ ਲੱਗਦਾ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਗੋਲੀ ਚੱਲੀ ਹੈ ਔਰ ਬਾਕੀ ਜਿਹੜਾ ਚੜਾਵਾ ਸੀ ਸਾਰਾ ਲੁੱਟ ਕੇ ਲੈ ਗਿਆ, ਤੇ ਮੱਖਣ ਸ਼ਾਹ ਲੁਬਾਣਾ ਆਪਣੇ ਬੰਦਿਆਂ ਨੂੰ ਨਾਲ ਲੈ ਕੇ ਜਾਂਦਾ।
ਉਹ ਗਿੱਦੜ ਕੁੱਟ
ਉਹ ਗਿੱਦੜ ਕੁੱਟ
ਧੀਰ ਮੱਲ ਦੀ ਹੁੰਦੀ ਹੈ, ਇਹਦੇ ਬੰਦਿਆਂ ਦੀ ਹੁੰਦੀ ਹੈ।
ਧੀਰ ਮੱਲ ਦੀ ਹੁੰਦੀ ਹੈ, ਇਹਦੇ ਬੰਦਿਆਂ ਦੀ ਹੁੰਦੀ ਹੈ।
ਗੁਰਮੁਖ ਪਿਆਰੇ, ਲੁੱਟਿਆ ਹੋਇਆ ਸਾਰਾ ਸਮਾਨ ਵਾਪਸ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਲੈ ਆਉਂਦਾ ਹੈ।
ਗੁਰਮੁਖ ਲੁੱਟਿਆ ਹੋਇਆ ਸਾਰਾ ਸਮਾਨ ਵਾਪਸ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਲੈ ਆਉਂਦਾ ਹੈ।
ਦੇਖੋ ਮੇਰੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਧੀਰਜਤਾ, ਹੌਸਲਾ ਵੇਖੋ।
ਦੇਖੋ ਮੇਰੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਧੀਰਜਤਾ, ਹੌਸਲਾ ਵੇਖੋ।
ਧੰਨ ਮੇਰੇ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਮੱਖਣ ਸ਼ਾਹ ਲੁਬਾਣਾ ਜੀ,
ਧੰਨ ਮੇਰੇ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਧੀਰ ਮੱਖਣ ਸ਼ਾਹ ਲੁਬਾਣਾ ਜੀ,
ਧੀਰ ਮੱਲ ਨੇ ਕੀ ਕੀਤਾ ਹੈ?
ਧੀਰ ਮੱਲ ਨੇ ਕੀ ਕੀਤਾ ਹੈ?
ਕਹਿੰਦਾ ਜੀ ਤੁਹਾਡੇ ਤੇ ਗੋਲੀ ਚਲਾਈ।
ਕਹਿੰਦਾ ਜੀ ਤੁਹਾਡੇ ਤੇ ਗੋਲੀ ਚਲਾਈ।
ਹੋਰ ਕਹਿੰਦਾ ਜੀ ਤੁਹਾਡੇ ਚੜਾਵੇ ਨੂੰ ਲੁੱਟਿਆ ਉਹਨੇ।
ਹੋਰ ਕਹਿੰਦਾ ਜੀ ਤੁਹਾਡੇ ਚੜਾਵੇ ਨੂੰ ਲੁੱਟਿਆ ਉਹਨੇ।
ਕਹਿੰਦੇ ਫਿਰ ਤੈਂ ਕੀ ਕੀਤਾ?
ਕਹਿੰਦੇ ਫਿਰ ਤੈਂ ਕੀ ਕੀਤਾ?
ਕਹਿੰਦਾ ਜੀ ਮੈਂ ਉਹਨੂੰ ਲੁੱਟ ਕੇ ਲਿਆਇਆ।
ਕਹਿੰਦਾ ਜੀ ਮੈਂ ਲੁੱਟ ਕੇ ਲਿਆਇਆ।
ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਫਿਰ ਤੇਰੇ ਵਿੱਚ ਤੇ ਉਹਦੇ ਵਿੱਚ ਫਰਕ ਕੀ ਰਹਿ ਗਿਆ?
ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਤੇਰੇ ਵਿੱਚ ਤੇ ਉਹਦੇ ਵਿੱਚ ਫਰਕ ਕੀ ਰਹਿ ਗਿਆ?
ਤੇਰੇ ਵਿੱਚ ਤੇ ਉਹਦੇ ਵਿੱਚ ਫਰਕ ਕੀ ਰਹਿ ਗਿਆ?
ਤੇਰੇ ਵਿੱਚ ਉਹਦੇ ਵਿੱਚ ਫਰਕ ਕੀ ਰਹਿ ਗਿਆ?
ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਉਹ ਧਨ ਉਹ ਸਾਰਾ ਧੀਰ ਮੱਲ ਨੂੰ ਦਿੱਤਾ।
ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਉਹ ਧਨ ਸਾਰਾ ਧੀਰ ਮੱਲ ਨੂੰ ਲੈ ਧੀਰ ਮੱਲ, ਜੇ ਇਸ ਧਨ ਦੇ ਨਾਲ ਤੇਰੀ ਆਤਮਾ, ਤੇਰੇ ਕਲੇਜੇ ਕਾਲਜੇ ਠੰਡ ਪੈਂਦੀ ਹੈ ਨਾ, ਸਾਰਾ ਚੁੱਕ ਕੇ ਲੈ।
ਕਹਿੰਦੇ ਲੈ ਧੀਰ ਮੱਲ, ਜੇ ਇਸ ਧਨ ਦੇ ਨਾਲ ਤੇਰੀ ਆਤਮਾ, ਤੇਰੇ ਕਲੇਜੇ ਕਾਲਜੇ ਠੰਡ ਪੈਂਦੀ ਆ ਨਾ, ਸਾਰਾ ਚੁੱਕ ਕੇ ਲੈ ਜਾ।